ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਦੋਸਤੋ, ਤੁਹਾਡੇ ਲਈ ਲੈ ਕੇ ਆਏ ਹਾਂ ਅਹਿਮ ਖਬਰਾਂ ਦਾ ਇਹ ਪ੍ਰੋਗਰਾਮ। ਅਹਿਮ ਖਬਰਾਂ ਦੇ ਵਿੱਚ ਤੁਹਾਡਾ ਸਵਾਗਤ ਹੈ। ਚਾਰ ਮੁੱਖ ਖਬਰਾਂ ਪੜ੍ਹਾਂਗੇ ਤੇ ਆਓ ਪੜ੍ਹਦੇ ਹਾਂ ਇਹਨਾਂ ਅਹਿਮ ਖਬਰਾਂ ਨੂੰ। ਅਮਿਤ ਸ਼ਾਹ ਨੇ ਰਵਨੀਤ ਬਿੱਟੂ ਦੀ ਚੋਣ ਮੁਹਿੰਮ ਨੂੰ ਹੁਲਾਰਾ ਦੇਣ ਲਈ ਹੱਕ ਵਿੱਚ ਉਹਨਾਂ ਦੇ ਵੋਟਾਂ ਮੰਗੀ ਹੈ। ਰਾਹੁਲ ਗਾਂਧੀ ਨੇ ਦੁਨੀਆ ਭਰ ਵਿੱਚ ਦਰਬਾਰ ਸਾਹਿਬ ਨੂੰ ਲੈ ਕੇ ਜਾਣ ਦੀ ਗੱਲ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਸਿਕੰਦਰ ਸਿੰਘ ਮਲੂਕਾ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਉਣ ਲਈ ਸਾਰਾ ਦਿਨ ਚਰਚਾ ਕੀਤੀ ਹੈ, ਕਿਉਂਕਿ ਮਲੂਕਾ ਨੇ ਪ੍ਰਧਾਨ ਮੰਤਰੀ ਦੀ ਕੀਤੀ ਹੈ ਤਾਰੀਫ। ਤੇ ਆਓ ਹੁਣ ਇਹਨਾਂ ਚਾਰੇ ਖਬਰਾਂ ਤੇ ਕਰਦੇ ਹਾਂ ਵਿਸਤਾਰ ਨਾਲ ਚਰਚਾ। ਅਮਿਤ ਸ਼ਾਹ ਲੁਧਿਆਣੇ ਰਵਨੀਤ ਸਿੰਘ ਬਿੱਟੂ, ਜੋ ਭਾਜਪਾ ਦੇ ਇੱਥੋਂ ਉਮੀਦਵਾਰ ਨੇ, ਉਹਨਾਂ ਦੀ ਚੋਣ ਰੈਲੀ ਨੂੰ ਸੰਬੋਧਨ ਕਰਦੇ ਉਹਨਾਂ ਨੇ ਕਿਹਾ ਕਿ ਪਿਛਲੇ 5 ਸਾਲ ਤੋਂ ਮੇਰਾ ਇਸ ਨਾਲ ਦੋਸਤਾਨਾ ਹੈ ਬਿੱਟੂ ਨਾਲ, ਤੁਸੀਂ ਇਸ ਨੂੰ ਵੋਟਾਂ ਪਾ ਕੇ ਜਿਤਾ ਦਿਓ ਤੇ ਅਸੀਂ ਇਹਨੂੰ ਵੱਡਾ ਆਦਮੀ ਬਣਾ ਦਿਆਂਗੇ। ਉਹਨਾਂ ਨੇ ਕਿਹਾ ਕਿ ਬਿੱਟੂ ਦੇ ਦਾਦਾ ਮਾਰਨ ਨੂੰ ਵਾਲਿਆਂ ਨੂੰ ਅਸੀਂ ਕਦੀ ਮਾਫ ਨਹੀਂ ਕਰਾਂਗੇ। ਤੇ ਇੱਥੇ ਉਹਨਾਂ ਨੇ ਪੰਜਾਬ ਨੂੰ ਤਰੱਕੀਆਂ ਤੇ ਲਿਜਾਣ ਦੀ ਵੀ ਗੱਲ ਕੀਤੀ ਹੈ। ਤੇ ਇਸੇ ਤਰ੍ਹਾਂ ਅਗਲੀ ਖਬਰ ਵੱਲ ਰੁਖ ਕਰਦੇ ਆ। ਸਿਕੰਦਰ ਸਿੰਘ ਮਲੂਕਾ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਤਾਰੀਫ ਕਰ ਦਿੱਤੀ ਹੈ। ਪਿਛਲੇ ਕਈ ਦਿਨਾਂ ਤੋਂ, ਉਸ ਵੇਲੇ ਤੋਂ ਜਦੋਂ ਉਹਨਾਂ ਦੇ ਨੂੰਹ ਪੁੱਤ ਭਾਜਪਾ ਵਿੱਚ ਸ਼ਾਮਲ ਹੋ ਗਏ ਸੀ, ਤਾਂ ਉਸ ਵੇਲੇ ਤੋਂ ਪ੍ਰੈਸ ਵਾਰ-ਵਾਰ ਉਹਨਾਂ ਨੂੰ ਇਹ ਸਵਾਲ ਕਰਦੀ ਸੀ ਕਿ ਹੁਣ ਤੁਸੀਂ ਵੀ ਭਾਜਪਾ ਵਿੱਚ ਜਾਓਗੇ। ਲੋਕਾਂ ਦੀਆਂ ਵੀ ਨਜ਼ਰਾਂ ਲੱਗੀਆਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਅਨੁਸ਼ਾਸਨੀ ਕਮੇਟੀ ਦੇ ਚੇਅਰਮੈਨ ਸਿਕੰਦਰ ਸਿੰਘ ਮਲੂਕਾ ਹੁਣ ਨੂੰਹ ਪੁੱਤ ਵੱਲ ਜਾਣਗੇ ਜਾਂ ਸ਼੍ਰੋਮਣੀ ਅਕਾਲੀ ਦਲ ਵੱਲ ਜਾਣਗੇ। ਪਿਛਲੇ ਦਿਨਾਂ ਤੋਂ ਉਹ ਚੁੱਪ ਸੀ, ਕਿਹਾ ਜਾਂਦਾ ਸੀ ਕਿ ਉਹ ਦੁਬਈ ਚਲੇ ਗਏ, ਪਰ ਉਹ ਇੱਥੇ ਨੇ, ਘਰ ਵਿੱਚ ਹੀ ਨੇ। ਤੇ ਉਹਨਾਂ ਨੇ ਹੁਣ ਜਦੋਂ ਚੋਣਾਂ ਦੇ ਵਿੱਚ ਕੁਝ ਗਿਣਵੇਂ ਦਿਨ ਰਹਿੰਦੇ ਨੇ ਤੇ ਉਹਨਾਂ ਨੇ ਪ੍ਰਧਾਨ ਮੰਤਰੀ ਦੀ ਤਾਰੀਫ ਕਰ ਦਿੱਤੀ ਹੈ। ਤਾਰੀਫ ਕੀਤੇ ਜਾਣ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਬੜਾ ਕਸੂਤਾ ਫਸ ਗਿਆ। ਇੱਕ ਪਾਸੇ ਆਦੇਸ਼ ਪ੍ਰਤਾਪ ਸਿੰਘ ਖਿਲਾਫ ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਸਖਤ ਕਾਰਵਾਈ ਕੀਤੀ ਹੈ, ਉੱਥੇ ਹੀ ਬਠਿੰਡੇ ਦੇ ਵਿੱਚ ਕਿਸੇ ਵੀ ਨੁਕਸਾਨ ਤੋਂ ਬਚਣ ਲਈ ਸ਼੍ਰੋਮਣੀ ਅਕਾਲੀ ਦਲ ਕੀ ਸਿਕੰਦਰ ਸਿੰਘ ਮਲੂਕਾ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਊਗਾ? ਇਹ ਸਾਰਾ ਦਿਨ ਲੰਘੇ ਚਰਚਾ ਵਿੱਚ ਰਿਹਾ ਤੇ ਮੀਡੀਆ ਇਸ ਖਬਰ ਤੇ ਨਜ਼ਰ ਬਣਾ ਕੇ ਰੱਖ ਰਿਹਾ ਸੀ ਕਿ ਕਦੋਂ ਖਬਰ ਆਉਂਦੀ ਹੈ, ਕਦੋਂ ਪ੍ਰੈਸ ਨੂੰ ਆਉਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਵਾਰੀ ਫਿਰ ਸਖਤ ਫੈਸਲਾ ਲੈ ਲਿਆ ਕਿ ਉਹਨਾਂ ਨੇ ਸਿਕੰਦਰ ਸਿੰਘ ਮਲੂਕਾ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ, ਪਰ ਅਜਿਹਾ ਕੁਝ ਨਹੀਂ ਹੋਇਆ। ਤੇ ਇੱਥੇ ਗੱਲ ਕਰ ਲੈਂਦੇ ਹਾਂ ਕਿ ਰਾਹੁਲ ਗਾਂਧੀ ਨੇ ਦਰਬਾਰ ਸਾਹਿਬ ਦੇ ਬਾਰੇ ਇੱਕ ਬੜੀ ਵੱਡੀ ਗੱਲ ਕਹੀ ਹੈ, ਕਿਉਂਕਿ ਉਹਨਾਂ ਨੇ ਪਿਛਲੇ ਦਿਨੀਂ ਫੇਰੀ ਲਾਈ ਸੀ, ਦਰਬਾਰ ਸਾਹਿਬ ਨਤਮਸਤਕ ਹੋਣ ਲਈ ਆਏ ਸੀ। ਉਹਨਾਂ ਨੇ ਕਿਹਾ ਕਿ ਮੈਂ ਗਲੋਬਲ ਪੱਧਰ ਤੇ ਲੈ ਕੇ ਜਾਊਂਗਾ ਦਰਬਾਰ ਸਾਹਿਬ ਨੂੰ, ਅਗਰ ਉਹਨਾਂ ਦੀ ਸਰਕਾਰ ਬਣ ਜਾਂਦੀ ਹੈ, ਕਾਂਗਰਸ ਦੀ ਸਰਕਾਰ ਬਣ ਜਾਂਦੀ ਹੈ। ਇੱਥੇ ਇਹ ਵੀ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਪਿਛਲੇ ਸਮੇਂ ਵਿੱਚ ਦਰਬਾਰ ਸਾਹਿਬ ਦੇ ਉੱਪਰ ਰਾਹੁਲ ਗਾਂਧੀ ਦੀ ਦਾਦੀ ਇੰਦਰਾ ਗਾਂਧੀ, ਜੋ ਉਸ ਵੇਲੇ ਦੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਟੈਂਕਾਂ ਨਾਲ ਹਮਲਾ ਕਰਵਾ ਦਿੱਤਾ ਸੀ। ਪਰ ਪਿਛਲੇ ਸਮੇਂ ਤੋਂ ਲਗਾਤਾਰ ਰਾਹੁਲ ਗਾਂਧੀ ਇਸ ਪਵਿੱਤਰ ਸਥਾਨ ਤੇ ਆ ਕੇ ਆਪਣੀ ਸ਼ਰਧਾ ਸੁਮਨ ਕਰਦੇ ਨੇ ਤੇ ਉਹ ਹੁਣ ਜਦੋਂ ਉਹਨਾਂ ਨੇ ਲੰਗਰ ਦੀ ਸੇਵਾ ਹੋਰ ਸੇਵਾਵਾਂ ਦੇ ਵਿੱਚ ਹਿੱਸਾ ਲਿਆ ਤੇ ਉਹਨਾਂ ਨੂੰ ਮਹਿਸੂਸ ਹੋਇਆ ਕਿ ਇਹ ਵੀ ਇੱਕ ਦੁਨੀਆ ਤੋਂ ਵੱਖਰੀ ਜਿਹੜੀ ਇੱਥੇ ਗੱਲ ਹੈ। ਬਾਬੇ ਨਾਨਕ ਦੀ ਉਹਨਾਂ ਨੇ ਸੋਚ ਦੀ ਗੱਲ ਕੀਤੀ ਹੈ। ਤੇ ਦੋਸਤੋ, ਅਗਲੀ ਖਬਰ ਵੱਲ ਰੁਖ ਕਰਦੇ ਹਾਂ ਕਿ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਨੇ ਚਰਨਜੀਤ ਸਿੰਘ ਚੰਨੀ। ਲਗਾਤਾਰ ਜਿੱਥੇ ਉਹ ਚੋਣ ਕੰਪੇਨ ਵਿੱਚ ਨੇ, ਉੱਥੇ ਹੀ ਬਾਰ-ਬਾਰ ਸੰਤ ਨਿਰੰਜਨ ਦਾਸ ਡੇਰਾ ਬੱਲਾਂ ਦੇ ਮੁਖੀ ਨੇ, ਉਹਨਾਂ ਦੀ ਸ਼ਰਨ ਵਿੱਚ ਜਾਂਦੇ ਨੇ, ਅਸ਼ੀਰਵਾਦ ਲੈਣ ਜਾਂਦੇ ਨੇ। ਹੋਰ ਵੀ ਉਹਨਾਂ ਨੇ ਧਾਰਮਿਕ ਸਥਾਨਾਂ ਤੇ ਬਹੁਤ, ਕਿਹਾ ਜਾ ਸਕਦਾ ਹੈ ਕਿ ਯਾਤਰਾ ਕੀਤੀ ਹੈ। ਹੁਣ 1 ਜੂਨ ਨੂੰ ਉਹਨਾਂ ਵੱਲੋਂ ਇਹਨਾਂ ਧਾਰਮਿਕ ਸਥਾਨਾਂ ਦੇ, ਇਹਨਾਂ ਧਾਰਮਿਕ ਸ਼ਖਸੀਅਤਾਂ ਦੇ ਚਰਨੀਂ ਲੱਗ ਕੇ ਜਿਹੜਾ ਉਹਨਾਂ ਨੇ ਅਸ਼ੀਰਵਾਦ ਲਿਆ, ਇਹਦਾ ਰਿਜ਼ਲਟ ਜਿਹੜਾ ਹੈ ਉਹ ਕੀ ਵੋਟਾਂ ਵਿੱਚ ਬਦਲ ਜਾਂਦਾ ਹੈ, ਕਿ ਉਹ ਜਲੰਧਰ ਤੋਂ ਉਮੀਦਵਾਰ ਬਣ ਜਾਂਦੇ ਨੇ, ਜੇਤੂ ਉਮੀਦਵਾਰ ਬਣ ਜਾਂਦੇ ਨੇ। ਜਿੱਥੇ ਇੰਨਾ ਧਾਰਮਿਕ ਤੌਰ ਤੇ ਵਿਚਰਦੇ ਦਿਖਾਈ ਦਿੰਦੇ ਨੇ, ਉੱਥੇ ਉਹਨਾਂ ਵੱਲੋਂ ਵਾਰ-ਵਾਰ ਜਿਵੇਂ ਕੁਝ ਗਲਤ ਪ੍ਰਵਿਰਤੀਆਂ ਜਿਹੜੀਆਂ ਦੇਖੀਆਂ ਜਾ ਰਹੀਆਂ, ਉਹਨਾਂ ਤੇ ਦੋਸ਼ ਵੀ ਪਿਛਲੇ ਸਮੇਂ 'ਚ ਲਗਾਤਾਰ ਲੱਗਦਾ ਰਿਹਾ ਹੈ ਕਿ ਉਹ ਮਹਿਲਾਵਾਂ ਨਾਲ ਜਿਹੋ ਜਿਹਾ ਵਰਤਾਓ ਕਰਦੇ ਨੇ, ਉਹ ਉਹਨਾਂ ਨੇ ਸਾਬਤ ਕਰ ਦਿੱਤਾ ਜਦੋਂ ਉਹ ਬੀਬੀ ਜਗੀਰ ਕੌਰ ਨੂੰ ਮਿਲੇ ਸੀ ਤੇ ਜਦੋਂ ਪਹਿਲਾਂ ਉਹਨਾਂ ਨੇ ਮਿਲ ਕੇ ਝੁੱਕ ਕੇ ਉਹਨਾਂ ਨੂੰ ਪ੍ਰਣਾਮ ਕੀਤਾ ਤੇ ਜਾਂਦੇ ਜਾਂਦੇ ਉਹਨਾਂ ਦੀ ਠੋਡੀ ਨੂੰ ਹੱਥ ਲਾ ਗਏ। ਇਹੋ ਜਿਹੀਆਂ ਗੱਲਾਂ ਜਿਹੜੀਆਂ ਆ ਚਰਨਜੀਤ ਸਿੰਘ ਚੰਨੀ ਨੂੰ ਜਿਹੜੀਆਂ ਆ ਉਹ ਨੀਵੇਂ ਪਾਸੇ ਵੱਲ ਲੈ ਕੇ ਜਾਂਦੀਆਂ। ਪਰ ਦੇਖਣਾ ਹੋਊਗਾ ਇਸ ਵਾਰ ਕਾਂਗਰਸ ਦੇ ਜਿੰਨੇ ਵੀ ਜਨਰਲ ਉਮੀਦਵਾਰ ਕੈਟਾਗਰੀਆਂ 'ਚ ਆਉਂਦੇ ਨੇ, ਉਹ ਇਕਜੁੱਟ ਹੋ ਕੇ ਚੰਨੀ ਨੂੰ ਜਿਤਾਉਣ ਲਈ ਡਟੇ ਹੋਏ ਹੈ। ਕਿ ਉਹਨਾਂ ਦੀ ਜਿੱਤ ਜਲੰਧਰ ਤੋਂ ਯਕੀਨੀ ਹੈ, ਇਹ ਆਉਣ ਵਾਲਾ ਸਮਾਂ ਦੱਸੂਗਾ। ਦੂਸਰੇ ਪਾਸੇ ਪਵਨ ਪਾਰਟੀ ਨੂੰ ਵੀ ਬੜੇ ਜ਼ੋਰਾਂ ਨਾਲ ਇਹਨਾਂ ਦਾ ਮੁਕਾਬਲਾ ਕਰ ਰਹੇ ਨੇ। ਮਹਿੰਦਰ ਸਿੰਘ ਕੇਪੀ ਵੀ ਮਗਰ ਜਿਹੜੇ ਆ ਉਹ ਦੱਬੀ ਆ ਰਹੇ ਨੇ ਚੋਣ ਕੰਪੇਨ ਦੀ ਕੀਲੀ। ਤੇ ਦੋਸਤੋ, ਇਹ ਸੀ ਅੱਜ ਦੀਆਂ ਅਹਿਮ ਖਬਰਾਂ ਦਾ ਪ੍ਰੋਗਰਾਮ। ਮੁੜ ਕੱਲ੍ਹ ਫਿਰ ਤੁਹਾਡੇ ਲਈ ਇਹ ਪ੍ਰੋਗਰਾਮ ਲੈ ਕੇ ਆਵਾਂਗੇ। ਉਦੋਂ ਤੱਕ ਦਿਓ ਇਜਾਜ਼ਤ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ। ਅੱਜ ਦਾ ਸਮਾਂ ਇੱਥੇ ਸਮਾਪਤ ਹੈ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।